ਅ, ਨਸ਼ਾ ਤਸਕਰਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਜਿਹੜੀ ਹੈ ਜ਼ਰੂਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਘਰ ਜਿਹੜਾ ਹੈ ਉਹ ਉਸ ਨੂੰ ਡਿਮੋਲਿਸ਼ ਜਿਹੜਾ ਹੈ ਉਹ ਚੰਗੀ ਤਰ੍ਹਾਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੇ ਔਰ ਤੁਸੀਂ ਦੇਖ ਸਕਦੇ ਹੋ ਕਿ ਡਿਮੋਲਿਸ਼ ਜਿਹੜਾ ਹੈ ਉਹ ਜਿਹੜਾ ਹੈ ਉਹ ਕੀਤਾ ਜਾ ਰਿਹਾ ਔਰ ਲਗਾਤਾਰ ਹੀ ਕਿਹਾ ਹੀ ਜਾ ਰਿਹਾ ਹੈ ਕਿ ਜਿੰਨੀ ਦੇਰ ਤੱਕ ਪੰਜਾਬ ਦੇ ਵਿੱਚ ਨਸ਼ਾ ਪੂਰੀ ਤਰ੍ਹਾਂ ਨਾਲ ਖਤਮ ਨਹੀਂ ਕਰ ਦਿੱਤਾ ਜਾਵੇਗਾ ਤੇ ਇਸੇ ਤਰ੍ਹਾਂ ਹੀ ਐਕਸ਼ਨ ਜਿਹੜੇ ਨੇ ਉਹ ਜਾਰੀ ਰਹਿਣਗੇ।
ਦੇਖੋ, ਇਹ ਸਾਰੇ ਮਾਮਲੇ ਪੁਰਾਣੇ ਸਮਗਲਰ ਨੇ ਔਰ ਇਹਨਾਂ ਦੀ ਕਾਰਪੋਰੇਸ਼ਨ ਵੱਲੋਂ ਇਹ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਲਈਆਂ ਗਈਆਂ ਤੋਂ ਵੀ ਉਹਨਾਂ ਨੇ ਕ੍ਰਾਸ ਚੈੱਕ ਕੀਤਾ ਸੀ, ਵਾਕਈ ਇਲ ਗੋਟਨ ਮਨੀ ਨਾਲ ਇਹ ਬਣਾਈਆਂ ਔਰ ਇਲੀਗਲ ਤਰੀਕੇ ਨਾਲ ਬਣਾਈਆਂ।
ਸਰ, ਅੱਜ ਦੋ ਜਗ੍ਹਾ ਤੇ ਬਿਲਡਿੰਗਸ ਤੇ ਸਰ ਇਹ ਚੱਲ ਰਹੀਆਂ ਜੀ।
ਹਾਂਜੀ, ਡੈਮੋਲੀਸ਼ਨ ਡਰਾਈਵ ਦੋ ਜਗ੍ਹਾ ਚੱਲ ਰਹੀ ਹੈ।
ਕਈ ਲੋਕ ਇਸ ਤਰ੍ਹਾਂ ਜਿਹੜੀਆਂ ਵੱਡੀਆਂ ਮੱਛੀਆਂ ਨੇ, ਕੀ ਲੱਗਦਾ ਹੈ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਪਾਏਗੀ ਕਿਸ ਤਰੀਕੇ ਨਾਲ?
ਦੇਖੋ ਜੀ, ਉਹ ਤਿਆਰੀ ਰੱਖਣ ਸਰਕਾਰ, ਉਹਨਾਂ ਨੂੰ ਉਹਨਾਂ ਨੂੰ ਵੀ ਆਪਣੀ ਪੂਰੀ ਪਕੜ ਰੱਖਣ ਉਹਨਾਂ ਲੋਕਾਂ ਦੇ ਉੱਤੇ, ਤਾਂ ਜੋ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਸ਼ਾ ਮੁਕਤ ਕਰਾਇਆ ਜਾਵੇ।
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਨਸ਼ੇ ਦੇ ਵਿਰੁੱਧ ਅ, ਜਿਹੜਾ ਯੁੱਧ ਛੇੜਿਆ ਗਿਆ ਹੈ, ਉਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਅ, ਜੋ ਦੋ ਬਿਲਡਿੰਗਸ ਨੇ ਉਹਨਾਂ ਨੂੰ ਡਿਮੋਲਿਸ਼ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਜਾਇਜ਼ਾ ਜਿਹੜਾ ਹੈ ਉਹ ਜ਼ਰੂਰ ਲਿੱਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਇਸ ਨਸ਼ਾ ਤਸਕਰ ਦੀ ਤਾਂ ਕਿਉਂਕਿ ਲਗਾਤਾਰ ਹੀ ਪੰਜਾਬ ਵਿੱਚ ਨਸ਼ੇ ਨੂੰ ਲੈ ਕੇ ਅ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਲਗਾਤਾਰ ਹੀ ਸਰਗਰਮ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਹਾਲਾਂਕਿ ਲਗਾਤਾਰ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਹੈ ਜ਼ਰੂਰ ਕਿਹਾ ਜਾ ਰਿਹਾ ਸੀਗਾ ਕਿ ਨਸ਼ੇ ਨੂੰ ਖਤਮ ਕਰਨ ਵਾਸਤੇ ਹੁਣ ਉਹਨਾਂ ਵੱਲੋਂ ਇੱਕ ਅਲੱਗ ਜਿਹੜੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ ਤੇ ਉਸ ਤੇ ਲੈ ਕੇ ਹੀ ਯੁੱਧ ਜਿਹੜਾ ਹੈ ਉਹ ਸ਼ੁਰੂ ਅ, ਕੀਤਾ ਗਿਆ ਹੈ। ਲੇਕਿਨ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਜਿਹੜੀ ਹੈ ਉਹ ਮੌਜੂਦ ਹੈ ਤੇ ਨਾਲ ਹੀ ਪੁਲਿਸ ਵੱਲੋਂ ਜਿਹੜਾ ਹੈ ਜਾਇਜ਼ਾ ਜਿਹੜਾ ਹੈ ਉਹ ਜ਼ਰੂਰ ਦਿੱਤਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜੋ ਨੇ ਉਹ ਵੀ ਇਤਨੇ ਅ, ਗੱਲਬਾਤ ਜਿਹੜੀ ਹੈ ਉਹ ਵੀ ਕਰਨ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਲਗਾਤਾਰ ਹੀ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਵੀ ਜਿਹੜੀ ਹੈ ਉਹ ਜਿਹੜੀ ਯੂ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਅੱਜ ਦੋ ਜਗ੍ਹਾ ਦੇ ਉੱਤੇ ਜੋ ਨਸ਼ਾ ਤਸਕਰਾਂ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਕਾਰਵਾਈ ਜਿਹੜੀ ਹੈ ਉਹਨਾਂ ਦੇ ਘਰਾਂ ਦੇ ਉੱਤੇ ਅ, ਕੀਤੀ ਜਾ ਰਹੀ ਹੈ ਤੇ ਨਾਲ ਹੀ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ ਅਤੇ ਪਹੁੰਚ ਕੇ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਜਾਇਜ਼ਾ ਜਿਹੜਾ ਹੈ ਉਹ ਲਿੱਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਜੋ ਸਰ ਗੁ- ਅ, ਸਰ ਕੀ ਕਹਿਣਾ ਚਾਹੋਗੇ, ਅੱਜ ਦੋ ਬਿਲਡਿੰਗਸ ਜਿਹੜੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ ਨਸ਼ਾ ਤਸਕਰ ਨੂੰ, ਕਿੰਨਾ ਕੁ ਪੁਰਾਣਾ ਇਸ ਤਰ੍ਹਾਂ ਇਹ ਮਾਮਲਾ ਸੀ?
ਦੇਖੋ, ਇਹ ਸਾਰੇ ਮਾਮਲੇ ਪੁਰਾਣੇ ਸਮਗਲਰ ਨੇ ਔਰ ਇਹਨਾਂ ਦੀ ਕਾਰਪੋਰੇਸ਼ਨ ਵੱਲੋਂ ਇਹ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਲਈਆਂ ਗਈਆਂ, ਪੁਲਿਸ ਅ, ਤੋਂ ਵੀ ਉਹਨਾਂ ਨੇ ਕ੍ਰਾਸ ਚੈੱਕ ਕੀਤਾ ਸੀ, ਵਾਕਈ ਇਲ ਗੋਟਨ ਮਨੀ ਨਾਲ ਇਹ ਬਣਾਈਆਂ ਔਰ ਇਲੀਗਲ ਤਰੀਕੇ ਨਾਲ ਬਣਾਈਆਂ, ਤਾਂ ਉਹਦੇ 'ਚ ਜਿਹੜੀ ਡੈਮੋਲੀਸ਼ਨ ਡਰਾਈਵ ਵਾਸਤੇ ਸਾਡੇ ਤੋਂ ਪੁਲਿਸ ਫੋਰਸ ਵਾਸਤੇ ਰਿਕੁਐਸਟ ਆਈ ਸੀ, ਅਸੀਂ ਉਹਨਾਂ ਨੂੰ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਹੈ।
ਸਰ, ਅੱਜ ਦੋ ਜਗ੍ਹਾ ਤੇ ਬਿਲਡਿੰਗਸ ਤੇ ਸਰ ਇਹ ਚੱਲ ਰਹੀਆਂ ਜੀ।
ਹਾਂਜੀ, ਡੈਮੋਲੀਸ਼ਨ ਡਰਾਈਵ ਦੋ ਜਗ੍ਹਾ ਚੱਲ ਰਹੀ ਹੈ ਜੀ।
ਸਰ, ਕੁਝ ਲਿਸਟ ਬਣਾਈ ਗਈ, ਕਿੰਨੇ ਕੁ ਹੋਰ ਲੋਕ ਨੇ ਇਹਦੇ ਵਿੱਚ ਜੀ?
ਉਹ ਆਪਾਂ ਦੇਖਦੇ ਹਾਂ ਜੀ, ਇਹ ਤਾਂ ਬੇਸਿਕਲੀ ਇਲੀਗੈਲਿਟੀ ਸਾਰੀ ਜਿਹੜੀ ਆ ਕਾਰਪੋਰੇਸ਼ਨ ਅਥਾਰਟੀਜ਼ ਨੇ ਦੇਖਣੀ ਹੈ।
ਸੋ ਇਹ ਸਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਹੋਰ ਵੀ ਲਿਸਟ ਜਿਹੜੀਆਂ ਨੇ ਉਹ ਜਾਰੀ ਅ, ਕੀਤੀ ਜਾਣਗੀਆਂ। ਲੇਕਿਨ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤਾਂ ਅ, ਲੋਕ ਅ, ਕਾਫੀ ਇਸ ਵਿੱਚ ਜਿਹੜੇ ਨੇ ਉਹ ਖੁਸ਼ ਵੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਅ, ਪੰਜਾਬ ਦੇ ਵਿੱਚ ਨਸ਼ੇ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨ ਵਾਸਤੇ ਜਿਹੜਾ ਹੈ ਉਹ ਜ਼ਰੂਰ ਅ, ਇਸ ਉੱਤੇ ਐਕਸ਼ਨ ਜਿਹੜਾ ਹੈ ਉਹ ਅ, ਲਿੱਤਾ ਜਾਵੇਗਾ। ਅ, ਜੇਕਰ ਗੱਲ ਕੀਤੀ ਜਾਵੇ ਤੇ ਅ, ਮਨੀ ਹੁਣੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਨੇ। ਮਨੀ, ਕੀ ਕਹਿਣਾ ਚਾਹੋਗੇ? ਅ, ਇੱਕ ਨਸ਼ਾ ਤਸਕਰ ਦਾ ਘਰ ਜਿਹੜਾ ਹੈ ਢਾਇਆ ਜਾ ਰਿਹਾ, ਕਿੰਨੀ ਕੁ ਲੱਗਦਾ ਕਿ ਸਰਕਾਰ ਹੁਣ ਸੰਜੀਦਾ ਨਜ਼ਰ ਆ ਰਹੀ
ਦੇਖੋ ਜੀ, ਸਰਕਾਰ ਬਹੁਤ ਸਟ੍ਰਿਕਟ ਕਦਮ ਨਸ਼ਾ ਤਸਕਰ ਦੇ ਖਿਲਾਫ ਚੁੱਕ ਰਹੀ ਹੈ। ਉਹਨਾਂ ਦੀ ਪ੍ਰਾਪਰਟੀਆਂ ਦੇ ਜਿਹੜੀਆਂ ਤੋੜੀਆਂ ਜਾ ਰਹੀਆਂ, ਡਿਮੋਲਿਸ਼ ਕੀਤੀਆਂ ਜਾਂਦੀਆਂ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਨਸ਼ੇ ਦੇ ਲ- ਲੋਕ ਵੇਚਣ ਕਿਉਂ ਜਾਂਦੇ ਆ? ਕਿਉਂਕਿ ਲੋਕ ਦੇਖਦੇ ਕਿ ਉਹਨਾਂ ਰਹਿਣ ਸਹਿਣ ਬਹੁਤ ਵਧੀਆ ਕਰ ਲਿਆ, ਉਹਨਾਂ ਨੇ ਆਪਣਾ ਸਟੇਟਸ ਕਾਊਂਟ ਕਰ ਲਿਆ, ਉਹ ਮਹਿੰਗੀਆਂ ਮਹਿੰਗੀਆਂ ਡਰੈਸਅਪ ਲੈ ਕੇ ਜਾ ਰਹੇ ਆ, ਉਹਨਾਂ ਨਾਲ ਜਿਹੜਾ ਯੂਥ ਮੋਲਡ ਹੋ ਰਿਹਾ ਸੀ। ਲੇਕਿਨ ਹੁਣ ਕੀ ਆ, ਹੁਣ ਜਦੋਂ ਉਹਨਾਂ ਦੀ ਪ੍ਰਾਪਰਟੀਆਂ ਡਿਮੋਲਿਸ਼ ਹੋਣਗੀਆਂ, ਉਹਨਾਂ ਨੂੰ ਪਤਾ ਲੱਗੇਗਾ ਉਹ ਵੀ ਸੜਕਾਂ ਤੇ ਆਏ। ਜਿਨ੍ਹਾਂ ਪਰਿਵਾਰਾਂ ਦੇ ਬੱਚੇ ਮਾਰੇ, ਉਹਨਾਂ ਪਰਿਵਾਰ ਜਿਹੜੇ ਹਿਡਨ ਕ੍ਰਾਈਮਸ ਹੈਗੇ ਸੀ ਜਾਂ ਜਿਹੜੇ ਨਸ਼ਾ ਤਸਕਰ ਕਰਦੇ ਸੀ, ਉਹਨਾਂ ਦੀ ਵਜ੍ਹਾ ਦੇ ਨਾਲ ਅੱਜ ਉਹ ਵੀ ਸੜਕਾਂ ਤੇ ਆਏ।
ਹੈ? ਇੱਕ ਯੂਥ ਹੋ ਗਏ ਹੋ ਤੁਸੀਂ, ਲ- ਨੌਜਵਾਨ ਕਿਸ ਤਰ੍ਹਾਂ ਦੇਖਦੇ ਪਏ ਸਾਰੀ ਚੀਜ਼ ਨੂੰ? ਕਿਉਂਕਿ ਲਗਾਤਾਰ ਹੀ ਅ, ਬਹੁਤ ਸਾਰੇ ਘਰ ਡਿਮੋਲਿਸ਼ ਕੀਤੇ ਜਾ ਰਹੇ ਨੇ, ਇੱਕ ਐਗਜ਼ਾਮਪਲ ਜਿਹੜੀ ਆ ਸੈੱਟ ਕੀਤੀ ਜਾ ਰਹੀ ਹੈ।
ਦੇਖੋ ਜੀ, ਡੈਮੋਗ੍ਰਾਫੀ ਡਿਵੀਡੈਂਟ ਹੁੰਦਾ ਕਿ ਇੱਕ ਪ੍ਰੋਸੈਸ ਹੈਗਾ ਡੈਮੋਗ੍ਰਾਫੀ ਡਿਵੀਡੈਂਟ। ਉਹਦੇ ਵਿੱਚ ਕੀ ਸੁਣਾਇਆ ਜਾਂਦਾ ਕਿ ਸਰਕਾਰ ਹਮੇਸ਼ਾ ਟਾਰਗੇਟ ਜਿਹੜਾ ਵਾ ਕਿ ਵੀਹ ਅਠਾਰਾਂ ਤੋਂ ਪਲੱਸ ਚਾਲੀ ਤਰੀਕ ਤੱਕ ਜਿਹੜੇ ਯੁਵਾ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਕਿਉਂਕਿ ਨੌਕਰੀ ਵੀ ਉਹਨਾਂ ਨੇ ਮੰਗਣੀ, ਹਾਇਰ ਐਜੂਕੇਸ਼ਨ ਵੀ ਉਹਨਾਂ ਨੇ ਮੰਗਣੀ ਤੇ ਜਿਹੜੀਆਂ ਸਰਕਾਰ ਕੋਲ ਫੈਸਿਲਿਟੀਜ਼ ਵੀ ਉਹਨਾਂ ਨੇ ਮੰਗਣੀਆਂ। ਲੇਕਿਨ ਹੁਣ ਜੋ ਕੀਤਾ ਇਹਨਾਂ ਨੇ, ਸਰਕਾਰ ਨੇ ਬੜਾ ਵਧੀਆ ਕੀਤਾ। ਹੁਣ ਯੂਥ ਦੇ ਵਿੱਚ ਇੱਕ ਉਤਸ਼ਾਹ ਹੈਗਾ ਤੇ ਉਹ ਹਮੇਸ਼ਾ ਪੁ- ਪੁਲਿਸ ਪੰਜਾਬ ਪੰਜਾਬ ਪੁਲਿਸ ਦੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਚੱਲੇਗੀ। ਇੱਥੇ ਅੰਮ੍ਰਿਤਸਰ ਚ ਨਹੀਂ, ਪੂਰੇ ਆਲ ਓਵਰ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਜ਼ਰੂਰਤ ਪਏ, ਆਪਾਂ ਇਹਨਾਂ ਦੇ ਨਾਲ ਜਾਵਾਂਗੇ।
ਨੌਜਵਾਨ ਕਿੰਨੇ ਕੁ ਨਾਲ ਹੋ ਰਹੇ? ਕਿਉਂਕਿ ਪੁਲਿਸ ਦਾ ਜੇਕਰ ਪੁਲਿਸ ਨੂੰ ਸਹਿਯੋਗ ਨਹੀਂ ਜਿੰਨਾ ਚਿਰ ਮਿਲੇਗਾ, ਉਨੇ ਚਿਰ ਤੱਕ ਲੱਗਦਾ ਕਿ ਇਹ ਵੀ ਚੀਜ਼ਾਂ ਜਿਹੜੀਆਂ ਪੋਸੀਬਲ ਹੋ ਸਕਦੀਆਂ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਜਿਹੜੇ ਹਿਡਨ ਨੇ ਅਜੇ ਵੀ।
ਦੇਖੋ ਜੀ, ਪੁਲਿਸ ਜਿਹੜਾ ਕੰਮ ਕਰ ਰਹੀ ਹੈ, ਉਹ ਨੌਜਵਾਨ ਦੇ ਵਿੱਚ ਵੀ ਉਤਸ਼ਾਹ ਹੈਗਾ। ਪਹਿਲੇ ਕੀ ਕਰਦੇ ਕਿ ਇੱਥੇ ਗੈਂਗਸਟਰ ਦੇ ਖਿਲਾਫ ਬੋਲੋ, ਕਿਸੇ ਨਸ਼ਾ ਤਸਕਰ ਦੇ ਖਿਲਾਫ ਬੋਲੋ, ਉਹਦੇ ਘਰ ਅਨਨੈਸੈਸਰੀ ਐਕਟੀਵਿਟੀ ਐਸੋ ਜੀ ਹੋ ਜਾਂਦੀ, ਉਹਨੂੰ ਡਰਾਇਆ ਧਮਕਾਇਆ ਜਾਂਦਾ ਸੀ। ਹੁਣ ਪੁਲਿਸ ਆਪ ਤੁਹਾਡੇ ਨਾਲ ਸੜਕਾਂ ਤੇ ਅਵੇਅਰ ਹੈਗੀ ਆ ਤੇ ਨੌਜਵਾਨ 'ਚ ਉਤਸ਼ਾਹ ਹੋਏਗਾ, ਨੌਜਵਾਨ ਆਪ ਦੱਸੇਗਾ ਕਿ ਭਾਈ ਸਾਹਿਬ, ਇਹ ਵੀ ਜਿਹੜਾ ਘਰ ਆ ਨਸ਼ਾ ਤਸਕਰ ਦਾ ਹੈਗਾ, ਇਹਦੇ ਵੱਲ ਨੂੰ ਵੀ ਹੋਵੋ। ਤੇ ਜਿਹੜਾ ਪੰਜਾਬ ਦੇ ਵਿੱਚ ਜਦੋਂ ਅ, ਸਾਰਾ ਯੂਥ ਨਾਲ ਮਿਲ ਕੇ ਕੰਮ ਕਰੇਗਾ ਤੇ ਪੰਜਾਬ ਦਾ ਜਿਹੜਾ ਹਾਲਾਤ ਆ ਉਹ ਸਹੀ ਹੋਣਗੇ ਤੇ ਨਸ਼ਾ ਖਤਮ ਹੋਏਗਾ।
ਤੁਹਾਨੂੰ ਲੱਗਦਾ ਕਿ ਵੱਡੇ ਜਿਹੜੇ ਮਗਰਮੱਛ ਨੇ, ਕਈ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਾਉਂਸਲਰ ਨੇ, ਕਈ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਐਮਐਲਏ ਵੀ ਨੇ, ਕਈ ਲੋਕ ਇਸ ਤਰ੍ਹਾਂ ਦੇ ਜਿਹੜੇ ਵੱਡੀਆਂ ਮੱਛੀਆਂ ਨੇ, ਕੀ ਲੱਗਦਾ ਹੈ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਪਾਏਗੀ ਕਿਸ ਤਰੀਕੇ ਨਾਲ?
ਦੇਖੋ ਜੀ, ਉਹ ਤਿਆਰੀ ਰੱਖਣ ਸਰਕਾਰ, ਉਹਨਾਂ ਨੂੰ ਉਹਨਾਂ ਨੂੰ ਵੀ ਆਪਣੀ ਪੂਰੀ ਪਕੜ ਰੱਖਣ ਉਹਨਾਂ ਲੋਕਾਂ ਦੇ ਉੱਤੇ, ਤਾਂ ਜੋ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਸ਼ਾ ਮੁਕਤ ਕਰਾਇਆ ਜਾਵੇ, ਪੰਜਾਬ ਨੂੰ ਹਰਿਆ ਭਰਿਆ ਰੱਖਿਆ ਜਾਵੇ।
ਲੇਕਿਨ ਲੱਗਦਾ ਕਿ ਮਾਨ ਸਰਕਾਰ ਜੋ ਕਰ ਰਹੀ ਹੈ ਉਹ ਵਧੀਆ ਕਰ ਰਹੀ ਹੈ?
ਦੇਖੋ ਜੀ, ਮਾਨ ਸਰਕਾਰ ਨੇ ਹਜੇ ਤੱਕ ਤੇ ਜੋ ਕਦਮ ਚੁੱਕਿਆ ਵਧੀਆ ਚੁੱਕਿਆ, ਲੇਕਿਨ ਜੇ ਉਹ ਵੱਡੇ ਮਗਰਮੱਛ ਵੀ ਫੜੇ ਜਾਣ ਤਾਂ ਪੰਜਾਬ ਲਈ ਜਿਹੜੇ ਖੁਸ਼ਹਾਲ ਪੰਜਾਬ ਬਣਨ ਨੂੰ ਕੋਈ ਵੀ ਨਹੀਂ ਰੋਕ ਸਕਦਾ।
ਬਿਲਕੁਲ ਬਿਲਕੁਲ, ਨਸ਼ਾ ਸਭ ਤੋਂ ਵੱਡਾ ਮੁੱਦਾ ਸੀ। ਡਾਬਰ ਉਹਨੇ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਕਮਿਸ਼ਨਰ ਵੀ ਇੱਥੇ ਪਹੁੰਚੇ ਸਨ, ਕੀ ਲੱਗਦਾ ਕਿ ਨਸ਼ੇ ਵਿਰੁੱਧ ਜਿਹੜੀ ਜੰਗ ਸ਼ੁਰੂ ਕੀਤੀ, ਯੁੱਧ ਜਿਹੜਾ ਸ਼ੁਰੂ ਕੀਤਾ ਗਿਆ, ਉਹ ਕਿਸੇ ਨਾ ਕਿਸੇ ਜਗ੍ਹਾ ਤੱਕ ਖ- ਜਾ ਕੇ ਖਤਮ ਹੋਏਗਾ?
ਬਿਲਕੁਲ ਹੋਏਗਾ ਜੀ, ਕਿਉਂਕਿ ਖਤਮ ਹੀ ਤਾਂ ਹੋਏਗਾ ਜੇਕਰ ਸਾਨੂੰ ਲੋਕਾਂ ਦਾ ਸਹਿਯੋਗ ਮਿਲੇਗਾ, ਆਮ ਪਬਲਿਕ ਦਾ ਸਹਿਯੋਗ ਮਿਲੇਗਾ। ਕਿਉਂਕਿ ਕਮੀ ਕਿੱਥੇ ਆਉਣੀ ਹੈ? ਜਦੋਂ ਲੋਕ ਕਿਤੇ ਸਾਹਮਣੇ ਨਹੀਂ ਆਉਂਦੇ, ਲੋਕ ਕਿਤੇ ਆਪਣੀ ਆਵਾਜ਼ ਚੁੱਕਦੇ ਨਹੀਂ ਹੈਗੇ। ਪਰ ਚਲੋ ਜਿੰਨੇ ਚੁੱਕ ਰਹੇ ਨੇ, ਜਿੰਨੇ ਅੱਗੇ ਆ ਰਹੇ ਨੇ, ਉਹਦੇ ਵਾਸਤੇ ਵੀ ਬੜਾ ਵੱਡਾ ਉਪਰਾਲਾ ਹੈ। ਤੇ ਸੀਪੀ ਸਾਹਿਬ ਆਪ ਆਏ ਨੇ ਇੱਥੇ, ਇਹਨਾਂ ਦੀ ਟੀਮ ਸਾਰੀ ਇੱਥੇ ਸਹਿਯੋਗ ਦੇ ਰਹੀ ਹੈ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਡਟ ਕੇ ਲੱਗਿਆ ਹੋਇਆ ਹੈ। ਤੇ ਇਹ ਬੜੀ ਵੱਡੀ ਗੱਲ ਹੈ ਕਿ ਕਿਸੇ ਦਬਾਅ ਹੇਠ ਨਹੀਂ ਲੱਗਾ ਹੋਇਆ, ਇਹ ਆਪਣੀ ਬਖੂਬੀ ਜਿਹੜੀ ਹੈ, ਆਪਣੀ ਜੋ ਉਹਨਾਂ ਦਾ ਫਰਜ਼ ਬਣਦਾ ਉਹ ਨਿਭਾ ਰਹੇ ਨੇ।
ਲੇਕਿਨ ਅ, ਛੋਟੇ ਨਸ਼ਾ ਤਸਕਰ ਜਿਹੜੇ ਮੰਨੇ ਜਾਂਦੇ ਨੇ, ਕੀ ਲੱਗਦਾ ਕਿ ਜਿਹੜੇ ਵੱਡੇ ਮਗਰਮੱਛ ਨੇ ਉਦੋਂ ਤੱਕ ਕਿੱਥੇ ਤੱਕ ਪਹੁੰਚ ਪਾਏਗੀ ਸਰਕਾਰ, ਕਦੋਂ ਤੱਕ ਉਹਨਾਂ ਦੇ ਖਿਲਾਫ ਹੀ ਕਾਰਵਾਈ ਕਰ ਪਾਏਗੀ?
ਬਿਲਕੁਲ ਪਹੁੰਚ ਪਾਏਗੀ ਜੀ, ਕਿਉਂਕਿ ਜਦੋਂ ਕਹਿੰਦੇ ਤਾਣ ਦੇ ਨਾਲ ਤਾਣੀ ਵਿਗੜਦੀ ਏ, ਤੇ ਜਦੋਂ ਤਾਣੀ ਇਹਨਾਂ ਨੇ ਫੜ ਲਈ ਨਾ ਤੇ ਤਾਣ ਆਪਣੇ ਆਪ ਕਿਤੇ ਡਿੱਗ ਪੈਣਾ, ਕਿਉਂਕਿ ਉਹਦੇ ਨਾਲ ਕਿਤੇ ਢਾਂਚੇ ਤੇ ਖੜੇ ਹੋਏ ਨੇ ਨਾ, ਤੇ ਜਦੋਂ ਥੱਲੇ ਵਿਕਣਾ ਹੀ ਬੰਦ ਹੋ ਜਾਣਗੇ ਜਾਂ ਥੱਲੇ ਅਸੀਂ ਕੋਈ ਨਾ ਕੋਈ ਖਰੀਦਣਾ ਹੀ ਬੰਦ ਕਰ ਦੇਗਾ, ਤੇ ਉੱਤੋਂ ਤੇ ਆਪੇ ਮਗਰਮੱਛਾਂ ਨੂੰ ਪੈ ਹੀ ਜਾਣਾ ਕਿਤੇ ਨਾ ਕਿਤੇ ਠੱਲ।
ਲੇਕਿਨ ਲੱਗਦਾ ਨਹੀਂ ਹੈ ਕਿ ਇਹ ਜਿਹੜੀ ਕਾਰਵਾਈ ਹੈ ਇਹ ਇਸ ਕਰਕੇ ਵੀ ਕੀਤੀ ਜਾ ਰਹੀ ਕਿਉਂਕਿ ਲਾਈਫ ਸਟਾਈਲ ਚੇਂਜ ਹੋ ਜਾਂਦਾ ਸੀ, ਜਦੋਂ ਕੋਈ ਵਿਅਕਤੀ ਇਸ ਤਰ੍ਹਾਂ ਦੇ ਐਕਟੀਵਿਟੀ 'ਚ ਹੁੰਦਾ ਸੀ, ਲਾਈਫ ਸਟਾਈਲ ਚੇਂਜ ਹੁੰਦਾ ਸੀ, ਉਸ ਨੂੰ ਵੇਖ ਕੇ ਲੋਕ ਮੋਲਡ ਹੁੰਦੇ ਸਨ।
ਬਿਲਕੁਲ ਇਹ ਤੇ ਗੱਲ ਹੈ ਹੀ ਹੈ, ਲੇਕਿਨ ਹੁਣ ਗੱਲ ਇਹ ਹੈ ਕਿ ਚਲੋ ਦੇਰ ਆਏ ਦਰੁਸਤ ਆਏ, ਲੇਕਿਨ ਸ਼ੁਰੂ ਤੇ ਹੋਇਆ ਨਾ, ਕਿਸੇ ਸਰਕਾਰ ਨੇ ਪਹਿਲ ਤੇ ਕੀਤੀ ਹੈ ਨਾ ਇਹਦੇ ਉੱਤੇ, ਠੀਕ ਹੈ, ਭਾਵੇਂ ਦੇਰ ਹੀ ਕੀਤੀ ਹੈ, ਕਿਉਂਕਿ ਰੁਝੇਵੇਂ ਸੀ, ਸਰਕਾਰ ਨਵੀਂ ਸੀ, ਬਹੁਤ ਕੰਮ ਸੀਗੇ, ਐਡਜਸਟਮੈਂਟ ਸੀਗੀ, ਲੱਤਾਂ ਖਿੱਚ ਜ਼ਿਆਦਾ ਸੀਗੀ, ਬਟ ਹੁਣ ਸਰਕਾਰ ਨੇ ਜਿਹੜਾ ਸ਼ੁਰੂਆਤ ਕੀਤੀ ਹੈ ਬਹੁਤ ਸੋਹਣੀ ਕੀਤੀ ਹੈ ਤੇ ਸਾਨੂੰ ਮਾਣ ਹੈ ਇਸ ਗੱਲ ਦਾ।
ਲੇਕਿਨ ਜੇ ਕੋਈ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਜਾਂ ਕੋਈ ਐਮਐਲਏ ਜਾਂ ਕੋਈ ਕਾਉਂਸਲਰ ਕੋਈ ਇਸ ਤਰ੍ਹਾਂ ਦਾ ਨਜ਼ਰ ਆਇਆ ਜਾਂ ਨਸ਼ਾ ਵੇਚਦਾ ਹੋਇਆ, ਕੀ ਉਹਦੇ ਖਿਲਾਫ ਵੀ ਕਾਰਵਾਈ ਕਰੇਗੀ ਮਾਨ ਸਰਕਾਰ?
ਸੌ ਪਰਸੈਂਟ ਹੋਏਗੀ ਜੀ, ਜੀ ਕਿ ਬਿਲਕੁਲ ਹੋਏਗੀ, ਇਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ ਕਿ ਚਾਹੇ ਉਹ ਆਮ ਪਾਰਟੀ ਦਾ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਗਲਤ ਗਲਤ ਹੀ ਹੈ ਔਰ ਪ੍ਰਸ਼ਾਸਨ ਔਰ ਸਰਕਾਰ ਉਹਦੇ ਤੇ ਡਟ ਕੇ ਕਾਰਵਾਈ ਕਰੇਗੀ।
ਕੀ ਇਹਨੂੰ ਫਿਰ ਕਿਸ ਤਰ੍ਹਾਂ ਤੁਸੀਂ ਜਸਟੀਫਾਈ ਕਰੋਗੇ ਕਿ ਆਪਣੀਆਂ ਟੀਮਾਂ ਵੀ ਭੇਜੋਗੇ? ਜੇ ਕਿ ਤੁਹਾਡਾ ਕੋਈ ਇੱਕ ਕਾਉਂਸਲਰ ਵੇਚਦਾ ਹੋਇਆ ਜਾਂ ਕੋਈ ਐਮਐਲਏ ਵੇਚਦਾ ਹੋਇਆ, ਕਿ ਤੁਹਾਡੀਆਂ ਟੀਮਾਂ ਜਾ ਕੇ ਉਹ ਵੈਰੀਫਾਈ ਕਰਨ?
ਬਿਲਕੁਲ ਕਰਨਗੀਆਂ ਜੀ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਾਂ ਸਾਡੀ ਜਿਹੜੀਆਂ ਇੰਟਰਨਲ ਟੀਮਾਂ ਲੱਗੀਆਂ ਨੇ ਉਹ ਇਹਨਾਂ ਦੇ ਲੱਗੀਆਂ, ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਏਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਤੇ ਕਿਉਂ ਸਮਾਜ ਦਾ ਕੋਹੜ ਹੈਗਾ, ਕਿੰਨੀਆਂ ਕੁਲਾਂ ਤਬਾਹ ਹੋ ਗਈਆਂ, ਸਾਡੀ ਜਵਾਨੀ ਤਬਾਹ ਹੋ ਗਈ ਹੈ, ਦੋ ਰਸਤਿਆਂ 'ਚ ਪੈ ਗਈ ਹੈ, ਜਵਾਨੀ ਸਾਡੀ ਨਸ਼ੇ 'ਚ ਪੈ ਗਈ ਤੇ ਜਾਂ ਜਵਾਨੀ ਸਾਡੀ ਬਾਹਰ ਹੋ ਗਈ ਹੈ। ਬਸ ਇਸੇ ਨੂੰ ਸਾਨੂੰ ਬਚਾਉਣ ਦੀ ਲੋੜ ਆ ਤੇ ਇਹਦੇ ਤੇ ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਏਗਾ।
ਬਿਲਕੁਲ ਬਿਲਕੁਲ, ਬਖਸ਼ਿਆ ਜਿਹੜਾ ਹੈ ਉਹ ਨਹੀਂ ਜਾਏਗਾ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਪੀਲਾ ਪੰਜਾ ਹੈ ਹੁਣ ਦੁਬਾਰਾ ਤੋਂ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਲਗਾਤਾਰ ਹੀ ਅ, ਨਸ਼ਾ ਤਸਕਰਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਜਿਹੜੀ ਹੈ ਜ਼ਰੂਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਘਰ ਜਿਹੜਾ ਹੈ ਉਹ ਉਸ ਨੂੰ ਡਿਮੋਲਿਸ਼ ਜਿਹੜਾ ਹੈ ਉਹ ਚੰਗੀ ਤਰ੍ਹਾਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਤਾਂ ਜੋ ਕਿ ਇਸ ਅ, ਜੋ ਨਸ਼ੇ ਦੇ ਅ, ਆਮਦਨ ਕਰਕੇ ਜਿਹੜੇ ਘਰ ਬਣਾਏ ਗਏ ਸਨ, ਬਹੁਤ ਸਾਰੀਆਂ ਲੋਕਾਂ ਦੀਆਂ ਜਾਨਾਂ ਨੂੰ ਜਿਹੜਾ ਹੈ ਉਹ ਲੋਕਾਂ ਵੱਲੋਂ ਗਵਾਇਆ ਗਿਆ ਹੋਏਗਾ। ਉਸ ਤੋਂ ਬਾਅਦ ਜਿਹੜਾ ਹੈ ਇਸ ਨੂੰ ਅ, ਘਰ ਨੂੰ ਜਿਹੜਾ ਹੈ ਉਹ ਬਣਾਇਆ ਗਿਆ ਹੋਵੇਗਾ। ਔਰ ਇਹ ਪਹਿਲਾ ਮਾਮਲਾ ਨਹੀਂ ਹੈ ਕਿ ਅ, ਜਿਹੜਾ ਇਹ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੋਵੇ। ਇਸ ਤੋਂ ਪਹਿਲਾਂ ਵੀ ਕਈ ਜਗ੍ਹਾ ਦੇ ਉੱਤੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਉਹ ਕਾਰਵਾਈ ਕੀਤੀ ਜਾਂਦੀ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਡਿਮੋਲਿਸ਼ ਜਿਹੜਾ ਹੈ ਉਹ ਜਿਹੜਾ ਹੈ ਉਹ ਕੀਤਾ ਜਾ ਰਿਹਾ, ਔਰ ਲਗਾਤਾਰ ਹੀ ਕਿਹਾ ਹੀ ਜਾ ਰਿਹਾ ਹੈ ਕਿ ਜਿੰਨੀ ਦੇਰ ਤੱਕ ਪੰਜਾਬ ਦੇ ਵਿੱਚ ਨਸ਼ਾ ਪੂਰੀ ਤਰ੍ਹਾਂ ਨਾਲ ਖਤਮ ਨਹੀਂ ਕਰ ਦਿੱਤਾ ਜਾਵੇਗਾ ਤੇ ਇਸੇ ਤਰ੍ਹਾਂ ਹੀ ਐਕਸ਼ਨ ਜਿਹੜੇ ਨੇ ਉਹ ਜਾਰੀ ਰਹਿਣਗੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਲੋਕ ਅੱਜ ਐਪਰੀਸ਼ੀਏਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਵੱਲੋਂ ਜੋ ਕਦਮ ਚੁੱਕਿਆ ਜਾ ਰਿਹਾ ਹੈ ਉਹ ਬਹੁਤ ਸ਼ਲਾਘਾਯੋਗ ਕਦਮ ਹੈ ਔਰ ਇਸ ਘਰ ਨੂੰ ਪੂਰੀ ਤਰ੍ਹਾਂ ਨਾਲ ਡਿਮੋਲਿਸ਼ ਜਿਹੜਾ ਹੈ ਉਹ ਕੀਤਾ ਜਾਵੇਗਾ। ਲੇਕਿਨ ਹੁਣ ਕੁਝ ਸਮੇਂ ਪਹਿਲਾਂ ਜੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਇੱਥੇ ਪਹੁੰਚੇ ਸਨ ਅਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜੀ ਹੈ ਉਹ ਸਾਰੀ ਜਾਣਕਾਰੀ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ। ਔਰ ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਘਰ ਨੂੰ ਪੂਰੀ ਤਰ੍ਹਾਂ ਨਾਲ ਜਿਹੜਾ ਡਿਮੋਲਿਸ਼ ਜਿਹੜਾ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਅ, ਪੰਜਾਬ ਦੇ ਅ, ਮੁੱਖ ਮੰਤਰੀ ਅਤੇ ਪੰਜਾਬ ਦੇ ਡੀਜੀਪੀ ਦੇ ਨਾਲ ਨਾਲ ਪੁਲਿਸ ਅ, ਪੰਜਾਬ ਦੇ ਜਿੰਨੇ ਵੀ ਪੁਲਿਸ ਕਮਿਸ਼ਨਰ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਹੀ ਇਹ ਐਕਸ਼ਨ ਜਿਹੜਾ ਸੀਗਾ ਉਹ ਲਿੱਤਾ ਗਿਆ ਸੀ। ਲੇਕਿਨ ਹੁਣ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਹੁਣ ਐਕਸ਼ਨ ਜਿਹੜਾ ਹੈ ਉਹ ਜ਼ਰੂਰ ਕੀਤਾ ਜਾ ਰਿਹਾ ਹੈ, ਤਾਂ ਜੋ ਕਿ ਜੋ ਲੋਕ ਇਸ ਨਸ਼ਾ ਤਸਕਰ ਕਰਕੇ ਆਪਣੀ ਜਾਨ ਗਵਾ ਚੁੱਕੇ ਨੇ ਔਰ ਨਸ਼ੇ ਦਾ ਕੋਹੜ ਜਿਹੜਾ ਹੈ ਉਸ ਨੂੰ ਖਤਮ ਕਰਨ ਵਾਸਤੇ ਹੀ ਇਹ ਸਾਰੀਆਂ ਜਿਹੜੀ ਹੈ ਉਹ ਅ, ਜਿਹੜੇ ਐਕਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ। ਹੁਣ ਵੇਖਣਾ ਹੋਵੇਗਾ ਕਿ ਹੋਰ ਕਿੰਨੇ ਕੁ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਦੇ ਘਰ ਪੰਜਾਬ ਵਿੱਚੋਂ ਡਿਮੋਲਿਸ਼ ਕੀਤੇ ਜਾਂਦੇ ਨੇ ਅਤੇ ਕਿੰਨੇ ਕੁ ਹੋਰ ਘਰ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ ਨਜ਼ਰ ਆਉਣਗੇ। ਲੇਕਿਨ ਅੰਮ੍ਰਿਤਸਰ ਦੇ ਵਿੱਚ ਦੋ ਜਗ੍ਹਾ ਤੇ ਅੱਜ ਅ, ਜਿਹੜੀ ਹੈ ਕਾਰਵਾਈ ਜਿਹੜੀ ਆ ਕੀਤੀ ਗਈ ਔਰ ਨਸ਼ਾ ਤਸਕਰਾਂ ਦੇ ਘਰ ਜਿਹੜੇ ਨੇ ਉਹ ਢਾਏ ਗਏ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।